ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬੂਤਰ ਸੈੱਟ ਹੈਗਾ? ਬਸ ਠੀਕ ਆ ਬਈ। ਲਓ ਭਾਈ, ਉੱਠੇ ਫਿਰਦੇ ਆ ਤੜਕੇ 4 ਵਜੇ ਬਸ। ਹੁਣ ਕਬੂਤਰ ਸਾਂਭਣਾ ਹੀ ਤੁਹਾਨੂੰ ਪਤਾ ਵਾ ਅੱਜ ਹਰੇ ਟੂਸੇ ਵਾਲਾ, ਉਹਦਾ ਕਰਦੇ ਫਿਰਦੇ ਕੋਈ ਸੱਜਾ ਖੱਬਾ। ਬਸ ਓਕੇ, ਉਹਨੂੰ ਦੇ ਤਾ ਮਾੜਾ ਮੋਟਾ ਪਾਣੀ ਪੂਣੀ ਜਿਹੜਾ ਦੇਣਾ ਸੀਗਾ। ਸੌਂਨੇ ਆ ਕਰਾਂ ਫੇਰ ਦੂਰੇ ਉੱਠ ਕੇ। ਹਾਂਜੀ ਮੇਰੇ ਵੀਰੋ, ਤੇ ਉੱਠ ਖੜੇ ਭਾਈ ਹੁਣ ਦੂਰੀ ਯਾਰ। ਉੱਠੇ ਤਾਂ ਵੈਸੇ ਲੇਟ ਹੀ ਆ ਕਾਫੀ। ਅੱਛਾ, ਉਹ ਉਤਰਿਆ ਕਿੱਧਰ ਕੁੱਧਰ ਗਿਆ ਯਾਰ ਉੱਥੇ ਵੱਡਾ ਜਿਹੜਾ? ਦੇਖਣਾ ਹੀ ਭੁੱਲ ਗਿਆ ਨਾ ਮੈਂ, ਤੜਕੇ ਯਾਦ ਆਇਆ ਮੇਰੇ ਹਲੇ। ਖੋਲ੍ਹਦੇ ਖੁੱਡੇ ਯਾਰ, ਦੇਖਦੇ ਆ ਵੀ ਕੀ ਸੀਨ ਹੈ ਕਬੂਤਰਾਂ ਦਾ। ਹਾਂਜੀ ਮੇਰੇ ਵੀਰੋ, ਕੰਮ ਟੇਢਾ ਹੋ ਗਿਆ। ਮੈਂ ਕਿਹਾ ਚੱਲ ਅੱਜ ਵਾਲਾ ਕਬੂਤਰ ਤਾਂ ਆਪਾਂ ਆਪ ਸਾਂਭ ਲਾਂਗੇ ਹਨਾ, ਹਰੇ ਟੂਸੇ ਵਾਲਾ। ਜਿਹੜੀ ਕੱਲ੍ਹ ਨੂੰ ਕਬੂਤਰੀ ਸਾਂਭਣੀ, ਉਹ ਮੇਰੀ ਰਾਏ ਸੀਗੀ ਆਪਾਂ ਬਾਈ ਕੋਲੇ ਛੱਡ ਕੇ ਆ ਗਏ, ਗੋਰੇ ਕੋਲੇ। ਉਹਨੂੰ ਫੋਨ ਲਾਇਆ ਬਾਈ ਨੂੰ, ਉਹ ਤਾਂ ਕੋਈ ਚੱਕਰ ਨਹੀਂ ਕਹਿੰਦਾ ਤੇ ਪਰ ਉਹ ਕਹਿੰਦਾ ਵੀ ਮੈਂ ਤਾਂ ਚੱਲਿਆ ਮਨਾਲੀ ਕਹਿੰਦਾ ਅੱਜ ਹਨਾ, ਤਾਂ ਕਰਕੇ ਵੀ ਮੇਰਾ ਤਾਂ ਲੋਟ ਨਹੀਂ ਹੋਣਾ, ਤੂੰ ਇੱਥੇ ਹੀ ਸਾਂਭ ਲਈ। ਚੱਲ ਮੈਂ ਕਿਹਾ ਕੋਈ ਚੱਕਰ ਨਹੀਂ, ਯਾਰ ਆਪਾਂ ਸਾਂਭ ਲਾਂਗੇ। ਕੀ ਗੱਲ ਹੈ। ਤੇ ਅੱਜ ਦੀ ਘੜੀ ਮੰਨ ਕੇ ਚਲੋ ਸਾਂਭਦੇ ਆਪਾਂ ਇਹਨੂੰ, ਆਪਣੇ ਹਰੇ ਟੂਸੇ ਵਾਲੇ ਚੋਬਰ ਨੂੰ, ਠੀਕ ਹੈ। ਤੇ ਇਹਦਾ ਕਰਦੇ ਆ ਟ੍ਰੀਟਮੈਂਟ ਦਾ। ਦੂਜੇ ਕਬੂਤਰਾਂ ਨੂੰ ਵੀ ਜਵੈਣ ਜੂਣ ਲਾਉਣੇ ਆ, ਕਬੂਤਰ ਉਡਾਉਂਦੇ ਹੀ ਨਹੀਂ ਅੱਜ ਆਪਾਂ। ਜੇ ਉਡਾਉਣੇ ਹੋਏ ਤਾਂ ਨਵੇਂ ਕਬੂਤਰ ਉਡਾ ਲਾਂਗੇ ਜਿਹੜੇ ਹਜੇ ਮਤਲਬ ਘੰਟਾ ਘੰਟਾ, 2-2 ਘੰਟੇ ਉੱਡਦੇ। ਲਓ ਜੀ, ਤੇ ਪਹਿਲਾਂ ਤਾਂ ਆਪਣੇ ਜਿਹੜੇ ਦੋ ਨਵੇਂ ਕਬੂਤਰ ਉਡਾਉਣ ਵਾਲੇ ਆ ਹਨਾ, ਇਹ ਉਡਾ ਕੇ ਖੜ੍ਹ ਜਾਓ ਯਾਰ। ਇੱਕ ਤਾਂ ਹੋਈ ਕਬੂਤਰੀ ਆਪਣੀ ਹਰੀ ਗੁਲਾਬੀ ਬਗਲ ਵਾਲੀ, ਹਰੀ ਗੁਲਾਬੀ ਬਗਲ ਸ਼ਾਹ ਅੱਖੀ ਕਬੂਤਰੀ, ਚੱਲ ਖੰਡ। ਇਹਦੀ ਹੈਗੀ ਅੱਜ ਜੀ ਭਾਈ ਸਾਹਿਬ ਚੌਥੀ ਉਡਾਈ ਇਹਦੀ ਅੱਜ, ਠੀਕ ਹੈ, ਚੌਥੀ ਕਿ ਤੀਜੀ ਉਡਾਈ ਦੀ ਕਬੂਤਰੀ ਹੈ। ਤੇ ਇੱਕ ਛੱਡ ਦੇ ਜੀ ਇਹ ਹਰੇ ਗੁਲਾਬੀ ਟੂਸੇ ਆ, ਉਹ ਕੀ ਨਾਂ ਲੈਂਦੇ ਹੁੰਦੇ ਆ, ਗੁਲਾਬੀ ਟੂਸਾ, ਗੁਲਾਬੀ ਟੋਰੀ ਦਾ ਟੀਰਾ। ਇਹ ਦੋ ਕਬੂਤਰ ਨਵੇਂ ਸੀ, ਦੋ ਹੀ ਸਾਫ਼ ਸੀ ਤੇ ਦੋ ਹੀ ਛੱਡਿਆ ਤੇ ਛੱਡੇ 8 ਵਜੇ ਆ ਬਈ ਇਹ। ਹੁਣ ਬਸ ਦੂਜੇ ਕਬੂਤਰਾਂ ਦਾ ਉਹ ਕਰਦੇ ਆਪਾਂ ਜਿਹੜਾ ਹਨਾ ਅੰਦਰ ਅੰਦਰ ਵਾਲਾ ਪ੍ਰੋਜੈਕਟ ਆਪਣਾ ਸਾਰਾ। ਲਓ ਭਾਈ, ਲੱਗਦੇ ਹੱਥ ਕੱਸੀ ਤੇ ਵੀ ਗੇੜਾ ਮਾਰਨ ਆਉਣਾ ਪਿਆ। ਸੂਆ ਕਹਿ ਦਿੰਦੇ, ਚਲੋ ਨਹਿਰ ਵੀ ਕਹਿ ਦਿੰਦੇ ਆ ਹਨਾ। ਚੱਕਰ ਕੀ ਆ, ਪਾਣੀ ਆ, ਮੋਘੇ ਵਾਲੀ ਵਾਰੀ ਚੱਲੀ ਜਾਂਦੀ ਆ। ਮੋਘੇ 'ਚ ਕੁਝ ਲੱਗ ਲੁੱਗ ਗਿਆ ਮੈਨੂੰ ਲੱਗਦਾ ਤੇ ਫੋਨ ਆਇਆ ਸੀਗਾ, ਕਹਿੰਦੇ ਮੋਘੇ ਤੇ ਗੇੜਾ ਮਾਰਿਆ, ਮੈਂ ਮਾਰ ਆਉਣਾ ਬ੍ਰੋ, ਕੋਈ ਚੱਕਰ ਨਹੀਂ। ਹਾਂਜੀ ਬਾਬਿਓ, ਤੇ ਮਾਰਤਾ ਬਈ ਤੇ ਜੀ ਪੈਰ ਜਾ। ਬਾਕੀ ਪਾਣੀ ਥੋੜ੍ਹਾ ਯਾਰ, ਸਹੀ ਦੱਸਾਂ, ਲੱਗਿਆ ਤਾਂ ਕੀ ਮਾੜਾ ਮੋਟਾ ਜਿਹਾ ਸੀਗਾ, ਇੱਕ ਹਿਸਾਬ ਤੇ ਊਣਾ ਜਿਹਾ ਹੀ ਹੋਊਗਾ। ਚਲੋ ਕੋਈ ਦਿੱਕਤ ਨਹੀਂ, ਪਾਣੀ ਦਾ ਸਤਰ ਘਟ ਗਿਆ ਬਾਬਾ, ਪੰਜਾਬ ਦਾ ਪਾਣੀ ਥੱਲੇ ਡਿੱਗ ਰਿਹਾ ਜੀ। ਤੇ ਚਲੋ ਚੱਲਦੇ ਆਂ ਵੀ ਘਰੇ, ਬਸ ਚੱਲ ਕੇ ਦੇਖਦੇ ਆਂ ਕੀ ਬਣਦਾ ਹੈਗਾ। ਬਾਕੀ ਝੋਨਾ ਝਾਨਾ ਲੱਗ ਗਏ ਸਾਡੇ ਵੀ ਲਾਉਣ ਲਗਭਗ, ਲਾ ਰੱਖਿਆ ਦੇਖੋ। ਤੇ ਚੱਲ ਪਿਆ ਬਸ ਕੰਮ, ਹੁਣ ਫਰਕ ਪੈ ਜਾਣਾਗਾ।
ਆ ਗਏ ਇੱਧਰਲੇ ਘਰੇ ਮੇਰੇ ਵੀਰੋ, ਰੋਟੀ ਖਾ ਆਂਦੀ ਤੇ ਨਾਲੇ ਮੁੰਡੇ ਵਾਸਤੇ ਵੀ ਨਾਸ਼ਤਾ ਲਿਆਂਦਾ ਸੀ ਤੇ ਇੱਧਰ ਬਰਫ਼ ਵੀ ਲਿਆਂਦੀ। ਕਿਉਂ ਚੱਕਰ ਕੀ ਹੈ ਨਾ, ਗਰਮੀ ਇੰਨੀ ਕੁ ਜ਼ਿਆਦਾ ਹੋਈ ਪਈ ਯਾਰ, ਪਾਣੀ ਤਪੀ ਜਾਂਦਾ, ਕੌਲੀਆਂ 'ਚ ਪਿਆ ਪਾਣੀ ਤਪ ਜਾਂਦਾ ਬਈ, ਇੰਨੀ ਗਰਮੀ ਹੋਈ ਪਈ ਹੈ, ਮੁੜਕਾ ਬੁਰਾ ਹਾਲ ਹੋਈ ਜਾਂਦਾ ਹਨਾ ਗਰਮੀ ਨਾਲ। ਤੇ ਅੱਜ ਬਈ ਸਾਰੇ ਕਬੂਤਰਾਂ ਨੂੰ ਲਾਈ ਸੀ ਜਵੈਣ, ਠੀਕ ਹੈ, ਸਾਰੇ ਅੱਜ ਕੋਈ ਨਹੀਂ ਤਾਂ ਹੀ ਛੱਡਿਆ, ਸਾਰਿਆਂ ਨੂੰ ਜਵੈਣ ਲਾਈ ਸੀ ਲਗਭਗ 12 ਵੱਜ ਗਏ ਤੇ ਬਸ ਖਿੱਚ ਗਏ ਜਵੈਣ ਵਾਲਾ ਪਾਣੀ। ਤੇ ਦੋ ਕਬੂਤਰਾਂ ਨੂੰ ਹਜੇ ਹੁਣ ਲਾਉਣੇ ਆ, ਉਹਨਾਂ ਨੇ ਖੁਰਾਕ ਨਹੀਂ ਖਿੱਚੀ ਸੀ ਪਹਿਲਾਂ ਵਾਲੀ, ਠੀਕ ਹੈ ਕਿ ਨਹੀਂ? ਬਸ ਅੱਜ ਇੰਨਾ ਹੀ ਕੰਮ ਹੈ, ਜਵੈਣ ਲਾਉਣੀ ਸੀ ਤੇ ਇੱਕ ਆਹ ਕਬੂਤਰ ਸਾਂਭਣਾ ਕੱਲ੍ਹ ਵਾਸਤੇ ਤੇ ਬਸ ਬਦਾਮ ਪਾਉਣੇ ਆ। ਦੋ ਕਬੂਤਰ ਛੱਡੇ ਸੀ, ਇੱਕ ਟੂਸੇ ਟੋਰੇ ਵਾਲਾ 9 ਵਜੇ ਬਹਿ ਗਿਆ, ਹਰੀ ਗੁਲਾਬੀ ਬਗਲ ਵਾਲੀ 10 ਵਜੇ ਨੂੰ ਬਹਿ ਗਈ। ਲਓ ਬਾਬੇ, ਤੇ ਪਾਈਏ ਵੀ ਇੱਧਰ ਕਬੂਤਰਾਂ ਨੂੰ ਬਦਾਮ ਆਪਣਿਆਂ ਨੂੰ ਹਨਾ। ਜਵੈਣ ਵਾਲਾ ਪਾਣੀ ਲਗਭਗ ਗਏ ਖਿੱਚ, ਪਹਿਲੇ ਨੰਬਰ ਤੇ ਹਰੇ ਗੁਲਾਬੀ ਟੂਸੇ ਵਾਲੇ ਨੂੰ, ਠੀਕ ਹੈ, ਤੇ ਖੜਕਾ ਕੇ ਵੇਖ ਲੈ ਖਿੱਚ ਗਏ ਕਿ ਨਹੀਂ। ਉਦੋਂ ਬਾਅਦ ਹਾਂ ਰੱਖ ਦੇ ਬਈ ਇਹਨੂੰ ਵੀ ਬਦਾਮ ਆਪਣੇ ਟੂਸੇ ਫੂੰਜੇ ਨੂੰ। ਲਓ ਜੀ, ਟੂਸੇ ਫੂੰਜੇ ਨੂੰ ਵੀ ਰੱਖ ਤੇ। ਇਹ ਐਸਾ ਮੰਨਦਾ ਨਾ ਥੋੜ੍ਹੀ ਜਿਹੀ ਕਿ ਖਾਊਗਾ। ਆਇਆ, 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 ਆਇਆ। ਲਓ ਜੀ, ਤੇ ਜੋਰਾਂ ਸ਼ੋਰਾਂ ਤੇ ਚੱਲੀ ਜਾਂਦਾ ਵੀ ਬਦਾਮਾਂ ਵਾਲਾ ਕੰਮ। ਕੋਈ ਚੱਕਰ ਕੀ, ਜਵੈਣ ਲਾਈ ਸੀ, ਲੇਟ ਹੋ ਗਏ। ਤੇ ਲੈ ਮੁੰਡਿਆ, ਦੋ ਟਰੇਆਂ 'ਚ ਤੈਨੂੰ ਹੋਰ ਪਾ ਕੇ ਦੇ ਤੇ ਮੈਂ ਬਦਾਮ। ਤੇ ਇਹ ਧਰ ਦੇ, ਮੰਨ ਕੇ ਚੱਲ ਕਿਹੜੇ ਕਿਹੜੇ ਵਿਹਲੇ ਆ ਵੇਖ ਕੇ। ਤੇ ਮੈਂ ਇੱਧਰੋਂ ਵੀ ਹੋਰ ਬਦਾਮ ਕੱਟਾਂ ਛੇਤੀ ਛੇਤੀ। ਵਿਹਲੀ ਧਰ ਦੇ, ਦੋਵਾਂ ਨੂੰ ਧਰ ਦੇ ਕਿਸੇ ਨੂੰ ਹੀ। ਤੇ ਇੱਕ ਕਬੂਤਰੀ ਵਾਸਤੇ ਆਪਾਂ ਨੂੰ ਕੱਟ ਦਿੰਨੇ ਆ। ਬਾਕੀ ਹਜੇ ਬਦਾਮ ਵਾਲੇ ਬਹੁਤ ਪਏ ਆ ਬਈ, ਹਜੇ ਤਾਂ ਸਾਰਿਆਂ ਦੇ ਕੱਟਣੇ ਆ ਬਦਾਮ ਹਜੇ ਤਾਂ। ਛੇਤੀ ਛੇਤੀ ਮੈਂ ਇਸ ਕੰਮ ਤੇ ਲੱਗਿਆ ਬਈ, ਇੱਧਰ ਨੂੰ ਮੂੰਹ ਕਰਕੇ ਬਸ, ਤਾਂ ਹੀ ਕਰਕੇ ਜ਼ਿਆਦਾ ਵੀਡੀਓ ਵੀਡੀਓ ਨਹੀਂ ਲਾਉਂਦੇ ਯਾਰ, ਕੰਮ ਨਿਬੇੜ ਦਈਏ ਪਹਿਲਾਂ ਮੈਂ ਕਿਹਾ। ਲਓ ਜੀ, ਤੇ ਆਪਣੇ ਕੰਡ ਕਾਂਤਲ ਨੂੰ ਵੀ ਰੱਖ ਦੀ ਬਦਾਮ ਬਈ। ਆਇਆ, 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 ਆਇਆ ਪੁੱਤ। ਲਗਭਗ ਜਵੈਣ ਵਾਲਾ ਪਾਣੀ ਖਿੱਚ ਗਿਆ, 1-2 ml ਹੀ ਰਹਿ ਗਿਆ। ਮੈਂ ਰੱਖ ਤੇ ਯਾਰ, ਮੈਂ ਕਿਹਾ ਲੇਟ ਜ਼ਿਆਦਾ ਹੋ ਜਾਣਾ, ਕੱਲ੍ਹ ਨੂੰ ਕਬੂਤਰ ਸਾਫ਼ ਨਹੀਂ ਹੋਣੇ। ਧੋ ਲਿਆਂਦਾ ਬਈ, ਇੱਕ ਮਿੰਟ। ਲਿਆ ਮੁੰਡਾ ਦਾਣੇ ਦੇ ਕਰਾਂ। ਲਓ ਬਾਬੇ, ਹੁਣ ਜਿਹੜੇ ਜਿਹੜੇ ਕਬੂਤਰ ਕੱਲ੍ਹ ਨੂੰ ਨਹੀਂ ਛੱਡਣੇ ਬਈ, ਉਹਨਾਂ ਨੂੰ ਉਦੀ ਦਾਣੇ ਰੱਖੀ ਜਾਂਦੇ, ਜਿਨ੍ਹਾਂ ਜਿਨ੍ਹਾਂ ਦੀ ਰੈਸਟ ਆ ਹਜੇ ਦੋ ਤਿੰਨ ਦਿਨਾਂ ਦੀ। ਮੰਨ ਕੇ ਚੱਲੋ ਇੱਕ ਹੋਈ ਟੂਸੇ ਫੁੰਝੇ ਵਾਲੀ, ਇੱਕ ਹੋ ਗਿਆ ਹਰੇ ਗੁਲਾਬੀ ਟੂਸੇ ਵਾਲਾ, ਇੱਕ ਹੋ ਗਿਆ ਭਾਈ ਆਪਣਾ ਸੱਜੀ ਗੁਲਾਬੀ ਬਗਲ ਵਾਲਾ ਚਿੱਟਾ ਕਬੂਤਰ, ਠੀਕ ਹੈ। ਇਹਨਾਂ ਨੂੰ ਉਹਦੀ ਕਣਕ ਚੁਕਾ ਦਿਆਂਗੇ ਜਿਹੜੇ ਜਿਹੜੇ ਨਹੀਂ ਛੱਡਣੇ, ਠੀਕ ਹੈ ਕਿ ਨਹੀਂ? ਕਿਉਂ ਮੇਰੀ ਰਾਏ ਆ ਵੀ ਕੱਲ੍ਹ ਨੂੰ ਬਾਜੀ ਵੇਖਾਂਗੇ ਆਪਾਂ। ਹਾਂਜੀ ਮੇਰੇ ਵੀਰੋ, ਤੇ ਸਾਰੇ ਕਬੂਤਰਾਂ ਦਾ ਦਾਣਾ ਪਾਣੀ ਬਈ ਬਦਾਮ ਬਦੂਮ ਕਲੀਅਰ ਆ, ਮਤਲਬ ਜਿਹੜੇ ਕੱਲ੍ਹ ਨੂੰ ਬਾਜੀ ਵਾਲੇ ਉਹਨਾਂ ਨੂੰ ਉਸ ਹਿਸਾਬ ਤੇ ਪਾ ਤੇ, ਜਿਹੜੇ ਬੰਦੀ ਵਾਲੇ ਉਹਨਾਂ ਨੂੰ ਉਸ ਹਿਸਾਬ ਤੇ ਪਾ ਤੇ। ਕੱਲੀ ਇੱਕ ਕਬੂਤਰੀ ਰਹਿ ਗਈ ਬਈ ਟੂਸੇ ਡੰਡੇ ਵਾਲੀ, ਹਨਾ। ਇਹ ਕਬੂਤਰੀ ਆਪਾਂ ਪਰਸੋਂ ਛੱਡਣੀ ਆ ਬਾਜੀ। ਤੇ ਤੁਸੀਂ ਕਬੂਤਰੀ ਦਾ ਹਾਜ਼ਮਾ ਦੇਖੋ ਨਾ, ਲੀਵਰ ਸਿਸਟਮ ਦੇਖੋ ਵੀ ਕੱਲ੍ਹ ਦੀ ਖੁਰਾਕ ਪਾਈ ਹੈ। ਕਿਵੇਂ ਬਈ? ਇਹਨੂੰ ਛੱਡ ਦਈਏ। ਹਾਂ ਹਾਂ, ਇਹਨੂੰ ਵੀ ਲਿਆ, ਇਹਨੂੰ ਛੇ ਪਾਏ ਆ ਨਾ ਆਪਾਂ, ਇਹਦੇ ਗੇੜੇ ਆ ਕੱਲ੍ਹ ਨੂੰ। ਤੇ ਜਿਨ੍ਹਾਂ ਦੇ ਵੀ ਗੇੜਿਆਂ ਨੂੰ ਬਦਾਮ ਜਮਾਂ ਘੱਟ ਪਏ, ਪੰਜ ਪੰਜ ਛੇ ਛੇ। ਤੇ ਉਹ ਕਬੂਤਰੀ ਦਾ ਤੁਸੀਂ ਲੀਵਰ ਸਿਸਟਮ ਦੇਖੋ ਨਾ, ਕੱਲ੍ਹ ਦੀ ਖੁਰਾਕ ਪਾਈ ਆ ਤੁਹਾਡੇ ਸਾਹਮਣੇ ਨੂੰ ਹੱਥ ਨੇ 5 ਵਜੇ ਦੀ, ਤੇ ਦੂਜੇ ਦਿਨ ਦੇ 2:30 ਵੱਜ ਗਏ, ਹਜੇ ਤੱਕ ਕੱਲ੍ਹ ਵਾਲੀ ਖੁਰਾਕ ਹੀ ਨਹੀਂ ਸਾਫ਼ ਕੀਤੀ ਇਹਨੇ। ਇਹ ਕਿੱਥੋਂ ਵਿੱਥ ਪਾ ਦੂਗੀ ਯਾਰ? ਚਲੋ ਕੋਈ ਨਾ, ਐਂ ਛੱਡ ਛੁੱਡ ਦਿਆਂਗੇ, ਦੇਖੀ ਜਾਊਗੀ। ਤੇ ਇਹਨਾਂ ਨੂੰ ਵੀ ਛੱਡ ਦਈਏ ਪਿੰਜਰੇ 'ਚ ਨਾ, ਉਹ ਖੁੱਡੇ ਸਾਰਿਆਂ ਨੂੰ, ਇਹਨਾਂ ਦਾ ਵੀ ਕਲੀਅਰ ਹੈ ਕੰਮ।
ਲਓ ਜੀ, ਤੇ ਛੱਡ ਤੇ ਬਈ ਸਾਰੇ ਇੱਧਰ ਖੁੱਡਿਆਂ 'ਚ, ਤੇ ਇਹਨਾਂ ਕੂੰਡਿਆਂ 'ਚ ਪਾ ਤਾ ਠੰਡਾ ਪਾਣੀ ਬਰਫ਼ ਵਾਲਾ। ਸਪੈਸ਼ਲ ਦੋ ਡੋਂਗੇ ਬਲਜੀਤ ਕੋ ਘਰੋਂ ਲਿਆਂਦੇ, ਆਪਣੇ ਘਰੋਂ ਤਾਂ ਬਰਫ਼ ਹੀ ਮੁਕਾ ਤੀ ਮੈਂ ਲਿਆ ਲਿਆ ਕੇ। ਰੋਜ਼ ਦੇ ਇੰਨੇ ਜ਼ਿਆਦਾ ਬਰਫ਼ ਵਾਲੇ ਡੋਂਗੇ ਲਿਆਉਣਾ ਨਾ, ਪੁੱਛੋ ਹੀ ਨਾ। ਦੇਖੋ, ਆਹ ਪਿਆ, ਤਿੰਨ ਤਿੰਨ ਚਾਰ ਚਾਰ ਚੱਕੀ ਲਿਆਉਣਾ। ਤੇ ਬਸ ਸਾਰੇ ਕਬੂਤਰ ਵਿਹਲੇ ਆ ਪਿੰਜਰੇ, ਠੀਕ ਆ ਬਾਬਿਓ। ਇਹਨੂੰ ਸਾਂਭੀ ਜਾਂਦੇ, ਕੱਲ੍ਹ ਨੂੰ ਬਾਜੀ ਛੱਡਾਂਗੇ ਹਰੇ ਟੂਸੇ ਨੂੰ, ਆਪਾਂ ਫੇਰ ਤੀਜੀ ਬਾਜੀ ਵਿਖਾਵਾਂਗੇ, ਠੀਕ ਹੈ। ਤੇ ਇਹਨੂੰ ਹਜੇ ਕੱਲ੍ਹ ਨੂੰ ਸਾਂਭਣੇ ਨੂੰ, ਹਜੇ ਬਦਾਮ ਪਾਉਣੇ ਆ। ਤੇ ਬਾਕੀ ਸਾਡਾ ਕੰਮ ਲਗਭਗ ਕਲੀਅਰ ਹੈ। ਤੇ ਗਰਮੀ ਮੁੰਡੇ ਕਿੰਨੀ ਕੁ ਹੈ? ਘੱਟ ਹੀ ਹੈ ਹਜੇ, ਹੋਰ ਚਾਹੀਦੀ 2 ਡਿਗਰੀ ਯਾਰ। ਅੰਦਰ ਮੁੜਕਾ ਆਉਣ ਲੱਗ ਗਿਆ, ਬੁਰਾ ਹਾਲ ਆ ਬਈ। ਹੁਣ ਲੱਗਦਾ ਵੀ ਏਸੀ ਕੂਲਰ ਲਵਾ ਕੇ ਆਪਾਂ ਇੱਥੇ, ਹੁਣ ਨੀਡ ਹੈਗੀ ਆਪਾਂ ਨੂੰ ਇਹ ਚੀਜ਼ ਦੀ। ਲਓ ਜੀ ਬਾਬਿਓ, ਚਿੱਲ ਦਾ ਵੀ ਸਮਾਨ ਲਿਆਂਦਾ, ਚਿੱਲ ਫਨ ਦਾ। ਓ ਮਾਈ ਗੌਡ, ਮੈਨੂੰ ਲੱਗਦਾ ਡੇਗੂਗਾ ਮੈਂ, ਰੁਕੋ ਜੀ, ਉਹੀ ਕੰਮ ਹੋ ਗਿਆ ਸੀ। ਖੜ੍ਹ ਜਾਓ, ਮੋਟਰਸਾਈਕਲ ਖੜ੍ਹਾ ਲਗੇ। ਲਓ ਭਾਈ, ਸਿਖਰ ਦੁਪਹਿਰੇ ਫਿਰਦਿਆਂ ਤੁਰੇ ਗਲੀਆਂ 'ਚ, ਲੋਕ ਆਪਦਾ ਆਰਾਮਦਾਰੀ ਨਾਲ ਏਸੀ ਕੂਲਰ ਛੱਡ ਕੇ ਘਰੋਂ ਘਰੀ ਪਏ ਆ ਨਾ। ਕੀ ਆਪਾਂ ਨੂੰ ਪਤਾ ਨਹੀਂ ਬਖਸ਼ ਦਿੱਤੀ ਆ ਬਾਬੇ ਨੇ ਵੀ ਤੁਸੀਂ ਇਹੀ ਕੰਮ ਕਰਨਾ ਹੈਗਾ। ਚੱਕਰ ਕੀ ਆ ਵੀ ਇੱਥੇ ਫਰੀਜ਼ਰ ਹੈ ਨਹੀਂ ਆਪਣੇ ਕੋਲੇ, ਹਨਾ, ਤਾਂ ਕਰਕੇ ਪਾਣੀ ਵਗੈਰਾ ਮੈਨੂੰ ਘਰੋਂ ਠੰਡਾ ਕਰਕੇ ਲਿਆਉਣਾ ਪੈਂਦਾ। ਇੱਥੇ ਪਾਣੀ ਤਪ ਜਾਂਦਾ ਕਬੂਤਰ ਜਿਹੜਾ ਸਾਂਭੀ ਇਹਨਾਂ ਨੂੰ ਦੇਣ ਵਾਸਤੇ। ਬਾਕੀ ਇਹਦੀ ਤੀਜੀ ਬਾਜੀ ਹੈ ਕੱਲ੍ਹ ਨੂੰ। ਕੱਲ੍ਹ ਇੱਥੇ ਦੋ ਹਾਰ ਗਿਆ ਵੈਸੇ, ਤੀਜੀ ਚ ਕਿਹੜਾ ਵਿੱਥ ਪਾ ਦੂਗੇ ਇਹ। ਚਲੋ ਕੋਈ ਨਾ, ਗਵਾਂਢ ਪਿੰਡ ਬਾਜੀ ਆ, ਮੈਂ ਕਿਹਾ ਦੇਖ ਆਵਾਂ ਯਾਰ, 1200 ਚ ਟਾਈਮ ਪਾਸ ਹੋ ਜਾਂਦਾ ਵਧੀਆ ਕਿ ਨਹੀਂ ਬੰਦੇ ਦਾ, ਨਾਲੇ ਆਪ ਜਾਇਆ ਜਾਊਗਾ। ਲਓ ਜੀ, ਤੇ ਇਹ ਕਬੂਤਰੀ ਰਹਿ ਗਈ ਸੀ ਬਈ ਹਰੀ ਗੁਲਾਬੀ ਬਗਲ ਵਾਲੀ, ਤੇ ਇਹਨੂੰ ਵੀ ਰੱਖ ਦਈਏ ਭਾਈ ਬਦਾਮ, ਠੀਕ ਹੈ। ਲੈ ਖੰਡ ਖਾ ਲਾ। ਇੱਕ ਮਿੰਟ ਬਈ, ਫੋਨ ਆਈ ਜਾਂਦਾ ਬਈ ਸੁਖਜਿੰਦਰ ਦਾ। ਲਓ ਜੀ, ਤੇ ਇੱਧਰ ਆਪਣੀਆਂ ਵੱਡੀਆਂ ਕਬੂਤਰੀਆਂ ਨੂੰ ਬਈ ਵਾਟਰ ਵੀ ਪਾਤਾ ਤੇ ਦਾਣੇ ਵੀ ਪਾਤੇ। ਹੋ ਤਾਂ ਥੋੜ੍ਹੇ ਜਿਹੇ ਲੇਟ ਹੀ ਗਏ ਵੈਸੇ, ਚਲੋ ਕੋਈ ਚੱਕਰ ਨਹੀਂ। ਲਓ ਜੀ, ਤੇ ਇੱਧਰ ਵੱਡੇ ਕਬੂਤਰਾਂ ਨੂੰ ਵੀ ਵਾਟਰ ਪਾਤਾ ਤੇ ਦਾਣੇ ਵੀ ਪਾਤੇ ਬਈ। ਇੱਧਰ ਇਹਨਾਂ ਦਾ ਕੰਮ ਕਲੀਅਰ ਆ ਬਾਬੇ, ਓਕੇ ਆ। ਚਲੋ ਬਾਬਿਓ, ਚੱਲੀਏ ਘਰ ਨੂੰ। ਤੇ ਆਪਾਂ ਆਏ ਸੀਗੇ ਭਾਈ ਦੁਕਾਨ ਤੋਂ ਬਦਾਮ ਲੈਣ। ਬਦਾਮ ਦੇਖੋ ਕਿੰਨੇ ਲੈ ਲਏ, ਆਹ ਦੇਖੋ, ਜੇਬ ਭਰੀ ਪਈ ਹੈ। ਇਕੱਠੇ ਹੀ 1 ਲੱਖ ਦੇ ਬਦਾਮ ਲੈ ਚੁੱਕੇ ਆ ਆਪਾਂ। ਬਸ ਉਹ ਰਿਹਾ ਸਾਹਮਣੇ ਆਪਣਾ ਹੋਮ ਟਾਊਨ, ਚੱਲ ਕੇ ਤੇ ਫੇਰ ਕਰਦੇ ਆ ਗੱਲਬਾਤ ਤੁਹਾਡੇ ਨਾਲ ਆਪਾਂ ਵੀ ਕੀ ਹਿਸਾਬ ਕਿਤਾਬ ਹੈਗਾ। ਹਾਂਜੀ ਮੇਰੇ ਵੀਰੋ, ਆ ਗਏ ਘਰੇ ਤੇ ਇੰਨੇ ਬਦਾਮ ਲਿਆਂਦੇ ਪਈ ਇਕੱਠੇ ਹੀ ਆਪਾਂ, ਹਨਾ, ਇੰਨੇ ਇੰਨੇ ਤੇ ਹੋ ਗਏ। ਹੁਣ ਤੁਸੀਂ ਆਪ ਹੀ ਹਿਸਾਬ ਲਾ ਲਿਆ ਹੋਊ ਵੀ ਕੀ ਚੱਕਰ ਹੈ। ਤੇ ਬਾਈ ਗੋਰੇ ਦੀ ਰਿਕਾਰਡਿੰਗ ਆਈ ਪਈ ਹੈ, ਚਲੋ ਕੋਈ ਨਾ, ਬਾਅਦ 'ਚ ਸੁਣੂੰਗਾ, ਹਨਾ। ਤੇ ਦੇਖ ਲਓ ਵੀ ਆਪਣੇ ਕਬੂਤਰ ਨੇ ਕੀ ਕੰਮ ਕੀਤਾ। ਲਓ, ਖੜ੍ਹ ਜਾਓ ਇੱਕ ਮਿੰਟ, ਫਲੈਸ਼ ਛੱਡਾਂ ਕਿ ਲੋੜ ਹੀ ਨਹੀਂ, ਦਿਸੀ ਜਾਂਦਾ ਹੋਣਾ। ਦੂਧ ਸੀ ਸਫੇਦ ਵਾਸ਼ਿੰਗ ਪਾਊਡਰ, ਨਿਰਮਾ, ਨਿਰਮਾ, ਨਿਰਮਾ। ਨਹੀਂ ਬਈ, ਕੋਈ ਹੱਲ ਨਹੀਂ ਇਹ ਚੀਜ਼ ਦਾ। ਸਾਰਾ ਕੁਝ ਕਰ ਕਰਕੇ ਦੇਖ ਲਿਆ ਬਈ ਮੈਂ। ਇੱਕ ਸੱਚ ਹਾਂ, ਇੱਕ ਭਰਾ, ਖੜ੍ਹ ਜਾਓ, ਮੈਂ ਦੱਸਦਾ। ਇੱਕ ਨਾ ਕੋਈ ਭਰਾ ਕਹਿੰਦਾ ਅਖੇ ਬਈ ਚਿੱਟੀਆਂ ਬਿੱਠਾਂ ਮਾਰਦਾ, ਪਾਣੀ ਪਤਲਾ ਕਰਕੇ ਲਾਇਆ ਕਰ। ਬਈ ਇਦੂੰ ਕਿੰਨਾ ਕੁ ਪਤਲਾ ਕਰ ਦਿਆਂ ਯਾਰ ਮੈਂ ਬਾਈ ਯਾਰ, ਇੰਨਾ ਕੋਈ ਮੇਰੇ ਇੱਥੇ ਕਮਲਾ ਲਿਖਿਆ, ਫੁੱਦੂ ਲਿਖਿਆ ਜਾਂ ਪਾਗਲ ਤਾਂ ਨਹੀਂ ਲਿਖਿਆ? ਭਰਾ ਮੇਰੇ, ਮੈਨੂੰ ਪਤਾ ਹੈ ਬਾਈ, ਬਹੁਤ ਟਾਈਮ ਹੋ ਗਿਆ ਮੈਂ ਤੁਹਾਨੂੰ ਵਾਰੀ-ਵਾਰੀ ਕਹਿਣਾ, ਮੈਂ ਸਾਰੇ ਵਹਿਣ ਵਿਹਾ ਵਿਹਾ ਕੇ ਦੇਖ ਲਏ, ਠੀਕ ਹੈ। ਪਾਣੀ ਮੈਂ ਪਹਿਲੇ ਦਿਨੋਂ ਹੀ ਪਤਲਾ ਲਾਉਣਾ ਕਬੂਤਰ ਨੂੰ। ਪਾਣੀ ਸਾ ਕਿੰਨਾ ਲਾਉਣਾ ਮੈਂ? ਬਣੇ ਪਾਣੀ ਦੀ ਚੂੰਡੀ ਜੇ ਤੁਹਾਨੂੰ ਦਿਖਾਵਾਂ ਤਾਂ ਮੈਂ ਬਣੇ ਪਾਣੀ ਦੀ ਇੰਨੀ ਕੁ ਚੂੰਡੀ, ਜਮਾਂ ਹੀ ਮਾੜੀ ਜੀ ਬਸ, ਜਿਹੜੀ ਐਂ ਪਾਵੇ ਤੇ ਐਂ ਉੱਤੇ ਉੱਤੇ ਪਰਤ ਬਣ ਜੇ ਹਲਕੀ ਹਲਕੀ ਬਸ, ਠੀਕ ਹੈ ਕਿ ਨਹੀਂ? ਉਹ ਵੀ ਵੱਧ ਪਾਣੀ 'ਚ। ਹਜੇ ਇਹਦੇ 'ਚ ਫੋਕਾ ਪਾਣੀ ਵੀ ਐਡ ਕਰ ਦਿੰਦਾ ਹੁੰਦਾ ਜੇ ਮੈਨੂੰ ਲੱਗੇ ਤਾਂ ਵੀ ਪਾਣੀ ਉਹ ਵੱਧ ਗਾੜ੍ਹਾ ਹੈ। ਬਾਕੀ ਐਂ ਉਂਗਲਾਂ ਦੇਖ ਲੈਂਦਾ ਹੁੰਦਾ ਬਈ ਮੈਂ ਵੀ ਵੇਚਦੀ ਦੀਂਦ ਗਏ ਕਿ ਨਹੀਂ, ਹਨਾ? ਤੇ ਭਰਾ ਬਣੇ ਨਾ, ਲਗਭਗ ਮੈਂ ਤਾਂ ਸਾਰਾ ਕੁਝ ਕਰ ਕਰ ਦੇਖ ਲਿਆ ਬਈ, ਸਾਰੀਆਂ ਦਵਾਈਆਂ, ਟਰੀਟਮੈਂਟ, ਦੇਸੀ ਨੁਕਤੇ। ਆਪਾਂ ਆਲੂ ਬੁਖਾਰੇ ਤੇ ਨਹੀਂ ਸਾਂਭਦੇ ਸੀਗੇ, ਠੀਕ ਹੈ ਕਿ ਨਹੀਂ? ਚਲੋ ਬਾਈ ਨੇ ਦੱਸਿਆ, ਮੈਂ ਆਲੂ ਬੁਖਾਰਾ ਵੀ ਲਾ ਕੇ ਦੇਖ ਲਿਆ ਬਈ। ਆਲੂ ਬੁਖਾਰਾ, ਬਣਿਆ ਪਾਣੀ, ਭਸਮਾ, ਸਭ ਕੁਛ A to Z try ਕਰ ਲਿਆ ਬਈ, ਨਹੀਂ, ਕਬੂਤਰਾਂ ਦੇ ਅੰਦਰ ਫਾਲਟ ਹੈ ਭਰਾ ਮੇਰੇ, ਠੀਕ ਹੈ ਕਿ ਨਹੀਂ? ਹੁਣ ਤਾਂ ਤੁਸੀਂ ਐਂ ਹਿਸਾਬ ਲਾ ਲਓ ਵੀ ਸਾਰੇ ਨੁਕਤੇ, ਸਾਰਾ ਜਿੰਨੀਆਂ ਵੀ ਪੋਸੀਬਿਲਿਟੀ ਸੀਗੀਆਂ, ਸਭ ਕੁਝ ਮੈਂ ਟਰਾਈ ਕਰ ਚੁੱਕਿਆ। ਇੱਕ ਮਿੰਟ, ਪੱਖਾ ਬੰਦ ਕਰਦਾ ਪਹਿਲਾਂ ਮੈਂ, ਹਵਾ ਦੀ ਆਵਾਜ਼ ਆਈ ਜਾਂਦੀ ਹੈ ਨਾ। ਹੁਣ ਤਾਂ ਜੇ ਕੋਈ ਮੈਨੂੰ ਐਂ ਵੀ ਕਹੇ ਨਾ ਵੀ ਬਾਈ ਤੂੰ ਦੇ ਕੇ ਵੇਖ ਲੈ ਇੱਕ ਵਾਰੀ, ਕੀ ਪਤਾ ਕਬੂਤਰ ਸੈੱਟ ਹੋ ਜਾਣ, ਮੈਂ ਉਹ ਵੀ ਕਰਨ ਨੂੰ ਤਿਆਰ ਹਾਂ ਬਈ। ਇੰਨਾ ਕੁ ਜ਼ਿਆਦਾ ਮਨ ਅਪਸੈਟ ਹੋਇਆ ਪਿਆ ਨਾ, ਪੁੱਛੋ ਨਾ, ਵੀ ਇੰਨਾ ਕੁ ਜ਼ਿਆਦਾ ਦਿਮਾਗ ਖਰਾਬ ਹੋਇਆ ਪਿਆ। ਬਸ ਹੁਣ ਐਂ ਜੀ ਕਰਦਾ ਵੀ ਬੰਦ ਕਰ ਦੇ ਕਬੂਤਰ ਯਾਰ, ਨਾ ਧੱਕਾ ਕਰਕੇ, ਨਾਲੇ ਤਾਂ ਕਬੂਤਰਾਂ ਨਾਲ, ਨਾਲੇ ਆਪਦੇ ਨਾਲ, ਐਵੇਂ ਕੀ ਫਾਇਦਾ ਹਨਾ ਰੋਜ਼ ਹਰ ਕੇ ਆਉਣ ਦਾ। ਹਰਨ ਦਾ ਨਹੀਂ, ਮੰਨ ਕੇ ਚੱਲ, ਨਾਲੇ ਆਪਾਂ ਹਰਦੇ ਆ, ਨਾਲੇ ਕਬੂਤਰਾਂ ਨੂੰ ਹਰਾਉਣੇ ਆ, ਠੀਕ ਹੈ ਕਿ ਨਹੀਂ? ਉਹ ਗੱਲ 'ਚ ਕੀ ਫਾਇਦਾ ਬਈ, ਜਦੋਂ ਇਹ ਆਖੀ ਜਾਂਦੇ ਵੀ ਅਸੀਂ ਤੰਦਰੁਸਤ ਨਹੀਂ, ਤੂੰ ਸਾਡੇ ਨਾਲ ਕਿਉਂ ਧੱਕਾ ਕਰੀ ਜਾਂਦਾ, ਹਨਾ? ਤਾਂ ਕਰਕੇ ਚਲੋ ਕੋਈ ਨਾ, ਹਜੇ ਵੀ ਇਹਨੂੰ ਮੈਂ ਬਣਿਆ ਪਾਣੀ ਲਾ ਕੇ ਵੇਹਣਾ। ਜੇ ਹਜੇ ਵੀ ਕਬੂਤਰ ਥੱਲੋਂ ਬਣ ਗਿਆ, ਭਰ ਗਿਆ ਪਹਿਲਾਂ ਨਾਲੋਂ, ਵੇਟ ਮਾੜਾ ਜਿਹਾ ਤੋੜ ਗਿਆ, ਜੇ ਵੇਟ ਬਣਾ ਗਿਆ ਨਾ ਜਿੰਨਾ ਤੋੜਿਆ, ਮੈਂ ਉਹਨੂੰ ਫੇਰ ਵੀ ਛੱਡ ਦੂੰਗਾ। ਇੱਥੋਂ ਤੱਕ ਤੁਸੀਂ ਐਂ ਦੇਖ ਲਓ ਵੀ ਕਿੰਨੇ ਗਲਤ ਕਬੂਤਰ ਛੱਡੇ ਆ ਲੋਕ ਨਾ ਬਈ ਜਿਹੜੇ ਬਾਜ਼ੀਆਂ ਛੱਡਦੇ ਆ। ਸੱਚੀ ਗੱਲ ਹੈ, ਆ ਇੱਕ ਬਿੱਠ ਮਾਰ ਜੇ ਨਾ ਕਬੂਤਰ ਇਹੋ ਜੀ ਚਿੱਟੀ ਚਰਬੀ ਵਾਲੀ, ਸਿਆਣੇ ਜਿਹੜੇ ਵੱਡੇ ਪਲੇਅਰ ਹੈ ਉਹ ਕਹਿੰਦੇ ਆ ਵੀ ਬਸ ਛੱਡ ਦਿਓ ਇਹਨੂੰ ਖੁੱਡੇ 'ਚ, ਹੈ ਨਹੀਂ ਕੰਮ ਦਾ ਇਹ। ਤੇ ਆਪਣੇ ਵਰਗੇ ਜਿਹੜੇ ਹੁੰਦੇ ਆ ਅਨਾੜੀ ਸੁੱਡਲ, ਕੋਈ ਨਾ ਚੱਲਣ ਦੇ, ਪੈਸੇ ਹੈਗੇ ਜਾਣ ਦੇ, ਦੇਖੀ ਜਾਊਗੀ, ਫਿਰ ਹਰ ਕੇ ਆਉਣੇ ਆ ਕਿ ਨਹੀਂ? ਚਲੋ ਇੱਕ ਮਿੰਟ ਬਈ, ਪੱਖਾ ਪੁੱਖਾ ਛੱਡਾਂ, ਗਰਮੀ ਆ ਗਈ ਭਾਵੇਂ ਨਹੀਂ। ਲਓ ਜੀ, ਤੇ ਇਧਰ ਆਪਣੇ ਬੈਠਕ ਵਾਲੇ ਕਬੂਤਰਾਂ ਨੂੰ ਵੀ ਦਾਣੇ ਪਾ ਦਈਏ। ਵਾਟਰ ਤਾਂ ਵੀ ਇਦੋਂ ਪਹਿਲਾਂ ਪਾਇਆ ਸੀ ਮੈਂ ਇਹਨਾਂ ਨੂੰ, ਠੀਕ ਹੈ। ਓਏ ਹਾਂ, ਬਾਹਲੀ ਭੁੱਖੀ ਹੈ ਉਹ ਯਾਰ ਬਈ, ਉਹਦਾ ਚੋਬਰ ਦਾ ਵੀ ਯਾਰ ਹੁਣ ਹਨਾ ਪਤਾ ਨਹੀਂ ਕੀ ਹਿਸਾਬ ਕਿਤਾਬ ਚੱਲੀ ਜਾਂਦਾ ਹੈ। ਪਤੰਦਰ ਲੈ ਜਾਂਦਾ ਹੈ, ਫੇਰ ਛੱਡ ਜਾਂਦਾ, ਹੁਣ ਫੇਰ ਛੱਡ ਗਿਆ। ਇੱਕ ਦਿਨ ਲੈ ਜਾਂਦਾ, ਇੱਕ ਦਿਨ ਛੱਡ ਜਾਂਦਾ ਹੈਗਾ, ਹਨਾ? ਪਤਾ ਨਹੀਂ ਕੀ ਇਸ਼ੂ ਚੱਲ ਰਿਹਾ ਉਹਦਾ। ਮੈਂ ਤਾਂ ਐਡਾ ਚੱਲ ਮੈਂ ਕੋਈ ਨਾ ਯਾਰ, ਵਿਹਲੀ ਪਈ ਆ ਬੈਠਕ, ਮੈਨੂੰ ਆਇਆ ਚੱਕਰ ਹਨਾ ਵੀ ਯਾਰ ਕੀ ਫਾਇਦਾ ਭੁੱਖੇ ਮਾਰੀ ਜਾਂਦਾ, ਮੇਰਾ ਵੀ ਇਹਨਾਂ ਪਾਸੇ ਨਹੀਂ ਧਿਆਨ ਰਹਿੰਦਾ।
ਤੇ ਚਲੋ ਕੋਈ ਨਾ, ਦਾਣਾ ਪਾਣੀ ਪਾਤਾ ਬੇਲਾਂ ਨੂੰ ਕੇਰਾਂ ਤਾਂ। ਓਕੇ, ਰਿਪੋਰਟਾਂ ਚੜ੍ਹਦੀ ਬਾਹਰ। ਹਾਂਜੀ ਮੇਰੇ ਵੀਰੋ, ਆ ਗਏ ਸੀ ਇੱਧਰਲੇ ਘਰੇ ਨਹਾ ਧੋ ਕੇ, ਫਰੈਸ਼ ਹੋ ਕੇ, ਤੇ ਬਸ ਠੀਕ ਹੈ, ਕਰਦੇ ਵਲੌਗ ਦੀ ਐਂਡਿੰਗ ਬਾਈ, ਠੀਕ ਹੈ। ਤੇ ਉਹ ਸਾਹਮਣੇ ਦੇਖੋ, ਇੱਕ ਮਿੰਟ ਖੜ੍ਹ ਜਾਓ। ਇੱਕ ਗਲਾਸ 'ਚ ਭਿਉਂਤਾ ਪਿਆ ਪਾਣੀ, ਜਿਹੜੀ ਕੱਲ੍ਹ ਨੂੰ ਕਬੂਤਰੀ ਸਾਂਭਣੀ ਹੈ। ਇੱਧਰ ਭਿਉਂਤੇ ਪਏ ਬਦਾਮ, ਠੀਕ ਹੈ। ਤੇ ਆਹ ਕਬੂਤਰ ਮੰਨ ਕੇ ਚੱਲੋ ਵੀ ਹਜੇ ਵੀ ਇਹਨੂੰ ਆ ਬਣਿਆ ਬੁਣਿਆ ਪਾਣੀ ਲਾਤਾ ਸੀ। ਮੈਂ ਕਿਹਾ ਇਹ ਕੀ ਹੈ, ਕੱਲ੍ਹ ਤੱਕ ਵੇਟ ਵੂਟ, ਤੜਕੇ ਤੱਕ ਵੇਟ ਵੂਟ ਬਣਾ ਕੇ ਗੱਲ ਬਣ ਗਈ ਹਨਾ। ਹੁਣ ਇਹ ਤੋਂ ਬਾਅਦ ਚਾਰ ਬੇਲੀਆਂ ਨਾ ਮਾਰੀਆਂ, ਵੈਸੇ ਤਾਂ ਮਾਰ ਗਿਆ ਬਹੁਤ, ਤੇ ਫਿਰ ਵੀ ਆਪਾਂ ਛੱਡ ਸਕਦੇ ਆਂਗੇ ਮੇਬੀ। ਤੇ ਬਾਕੀ ਬਸ ਓਕੇ ਰਿਪੋਰਟਾਂ, ਸੌਂਨੇ ਆ ਬਈ, ਟਾਈਮ ਬਹੁਤ ਹੋ ਗਿਆ, ਦੇਖ ਲਓ ਲੈ 11:42 ਹੋ ਗਏ। ਤੜਕੇ 4 ਵਜੇ ਫੇਰ ਉੱਠਣਾ। ਤੁਸੀਂ ਐਂ ਦੇਖ ਲਓ ਵੀ ਸੌਣ ਦਾ ਟਾਈਮ ਹਨਾ ਵੀ ਕਿੰਨੇ ਟਾਈਮ ਆਪਾਂ ਸੌਂਦੇ ਹੋਵਾਂਗੇ, 12-1 ਵੱਜ ਜਾਂਦਾ, ਫੇਰ ਤੜਕੇ 4 ਵਜੇ ਉੱਠੋ। ਚਲੋ ਕੋਈ ਚੱਕਰ ਨਹੀਂ, ਫਿਰ ਇਹਨੂੰ ਤਾਂ ਕਹਿੰਦੇ ਸ਼ੌਂਕ ਦੀਆਂ ਤੰਦਾਂ। ਬਾਕੀ ਓਕੇ, ਇੱਕ ਹੋ ਕੁਝ ਚ ਪਾਣੀ ਭਿਉਂਤਾ ਪਿਆ। ਮੈਂ ਕਿਹਾ ਸੁਬਾਹ ਨੂੰ ਹਵਾ ਵੱਜ ਵੱਜ ਠਰ ਜਾਣਾ। ਜਿਹੜੇ ਕਬੂਤਰ ਘਰੇ ਡਾਉਣੇ ਡੂਣੇ ਪਾਣੀ ਵਾਲੇ, ਉਹ ਵੀ ਉਡਾ ਲਾਂਗੇ ਨਾਲੇ। ਬਾਕੀ ਠੀਕ ਆ ਬਈ, ਬਸ ਇਹੀ ਆ ਨਾ। ਤੇ ਬਾਕੀ ਗੱਲਬਾਤ ਕੱਲ੍ਹ ਨੂੰ ਕਰਦੇ, ਹੁਣ ਨੀਂਦ ਆਈ ਜਾਂਦੀ ਹੈ ਕਰਾਂ। ਬਾਏ ਬਾਏ ਸਾਰੇ ਵੀਰਾਂ ਨੂੰ।